ਹੈਲੋ, ਹਾਂਜੀ, SAT SHREE AAKAL ji ਸਾਰਿਆਂ ਨੂੰ। life of amandeep ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਭਾਈ ਠੰਡ ਬਹੁਤ ਜ਼ਿਆਦਾ ਹੋ ਰਹੀ ਹੈ, ਪਲੀਜ਼ ਆਪਣਾ ਜ਼ਰੂਰ ਧਿਆਨ ਰੱਖਿਓ। ਦੇਖੋ, ਮੈਂ ਤਾਂ ਬਹੁਤ ਜ਼ਿਆਦਾ ਬਿਮਾਰ ਹੋਈ ਪਈ ਹਾਂ, ਉਹਦੇ ਕਰਕੇ ਮੇਰੀ ਵੀਡੀਓ ਪਾਉਣ ਦਾ ਵੀ ਕੋਈ ਟਾਈਮ ਨਹੀਂ ਰਿਹਾ। ਬਹੁਤ ਔਖੀ ਸੌਖੀ ਮੈਂ ਐਡਿਟ ਕਰਕੇ ਵੀਡੀਓ ਅਪਲੋਡ ਕਰ ਰਹੀ ਹਾਂ। ਤੇ ਲਓ ਜੀ, ਅਸੀਂ ਕੱਲ੍ਹ ਸ਼ਾਮ ਨੂੰ ਆਏ ਸੀਗੇ, ਅਸੀਂ ਆਏ ਸੀਗੇ ਸ਼ੁੱਕਰਵਾਰ ਨੂੰ ਸ਼ਾਮ ਨੂੰ ਆਏ ਸੀਗੇ। ਅਤੇ ਬਸ ਆ ਕੇ ਅਸੀਂ ਚਾਹ ਪਾਣੀ ਪੀ ਕੇ, ਰੋਟੀ ਪਾਣੀ ਖਾ ਕੇ ਅਸੀਂ ਪੈ ਗਏ ਸੀਗੇ ਜਦੀ। ਅਤੇ ਇਹ ਹੈਗਾ ਸ਼ਨੀਵਾਰ ਦਾ ਦਿਨ ਅਤੇ ਸਵੇਰੇ ਸਵੇਰੇ ਅਸੀਂ ਲੱਗ ਗਏ ਆਪਣੇ ਕੰਮਾਂ 'ਤੇ। ਦੇਖੋ, 2 ਦਿਨ ਨਾ ਬਾਹਰ ਆਪਾਂ ਹਾਊਸ ਵਾਈਫ ਖਾਸ ਕਰਕੇ ਜੀ 2 ਦਿਨ ਆਪਾਂ ਬਾਹਰ ਜਾ ਆਈਏ, ਆਪਣੇ ਘਰ ਦਾ ਪੁੱਠਾ ਪਾਸਾ ਹੋ ਜਾਂਦਾ। ਪਤਾ ਨਹੀਂ ਜਿਹੜੀ ਨਾਲੇ ਦੇਖੋ, ਮੈਂ ਨਾ ਜਦੋਂ ਗਈ ਸੀ ਭੈਣ ਕੋਲੇ, ਜਦੋਂ ਮੈਂ ਆਪਣੇ ਘਰ ਦੀ ਸਾਰੀ ਸੈਟਿੰਗ ਕਰਕੇ ਗਈ ਸੀ, ਸਾਰੀ ਸੈਟਿੰਗ ਕਰਕੇ ਗਈ ਸੀ, ਭਾਂਡਿਆਂ ਦੀ, ਰਸੋਈ ਦੀ, ਸਾਰੇ ਕਮਰਿਆਂ ਦੀ, ਬੈਡਰੂਮਾਂ ਦੀ, ਸਾਰੇ ਘਰ ਦੀ ਸੈਟਿੰਗ ਕਰਕੇ ਗਈ ਸੀ। ਪਰ ਜਦੋਂ ਆਈ ਫਿਰ ਉਹੀ ਗਾਹ ਪਾਇਆ ਪਿਆ। ਅਤੇ ਲਓ ਜੀ, ਇਹ ਪਹਿਲਾਂ ਮੈਂ ਸਵੇਰੇ ਸਾਜਰੇ ਆਪਦੀ ਰੋਟੀ ਦਾ ਕੰਮ ਨਿਬੇੜਿਆ। ਕੰਮ ਨਿਬੇੜ ਕੇ ਫਿਰ ਮੈਂ ਸਾਰਾ ਵਿਹੜਾ ਸਾਫ਼ ਕਰਿਆ। ਸਾਰਾ ਵਿਹੜੇ 'ਚ ਇੰਨੇ ਪੱਤੇ ਖਿੰਡੇ ਪਏ ਸੀ ਬਹੁਤ ਜ਼ਿਆਦਾ, ਇੰਨਾ ਖੰਡਿਆਰ ਪਿਆ ਪਿਆ ਸੀ ਬਹੁਤ ਜ਼ਿਆਦਾ। ਅਤੇ ਚਲੋ ਪਹਿਲਾਂ ਮੈਂ ਆਪਣਾ ਸਾਰਾ ਵਿਹੜਾ ਸਾਫ਼ ਕਰਕੇ ਫਿਰ ਮੈਂ ਸਾਰੇ ਬਿਸਤਰੇ ਸਿੱਟਤੇ ਸੀ ਬਾਹਰ। ਮੈਨੂੰ ਐਂ ਸੀਗਾ, ਮੈਂ ਕਿਹਾ ਚਲੋ 2 ਦਿਨ ਬਿਸਤਰੇ ਇਕੱਠੇ ਜਿਹੇ ਪਏ ਰਹੇ ਨੇ, ਤਹਿਆਂ 'ਚ ਪਏ ਰਹੇ ਨੇ, ਚਲੋ ਮੈਂ ਕਿਹਾ ਇਹਨਾਂ ਨੂੰ ਵਧੀਆ ਧੁੱਪ ਲੱਗ ਜੂ, ਕਿਉਂਕਿ ਧੁੱਪ ਵੀ ਹੁਣ ਬਹੁਤ ਸੋਹਣੀ ਪੈਂਦੀ ਆ। ਅਤੇ ਚਲੋ ਮੈਂ ਸਾਰੇ ਕੱਪੜੇ ਬਾਹਰ ਸਿੱਟਤੇ ਸੀ, ਮੈਂ ਕੋਈ ਕੱਪੜਾ ਨਹੀਂ ਅੰਦਰ ਰੱਖਿਆ ਹੈਗਾ। ਅਤੇ ਕੁਛ ਮੈਨੂੰ ਐਂ ਸੀਗਾ, ਮੈਂ ਕਿਹਾ ਚਲੋ ਅੱਜ ਕੱਪੜੇ ਧੋਣੇ ਨੇ, ਬੈੱਡ ਸ਼ੀਟਾਂ, ਮੈਂ ਕਿਹਾ ਚਲੋ ਵੀ ਬੈੱਡ ਸ਼ੀਟਾਂ ਵੀ ਮੈਂ ਚੇਂਜ ਕਰੂੰ ਅਤੇ ਬਦਲੂੰ। ਅਤੇ ਲਓ ਜੀ, ਧੁੱਪ ਦੁਪਹਿਰ ਤੱਕ ਬਹੁਤ ਸੋਹਣੀ ਧੁੱਪ ਲੱਗ ਗਈ ਸੀ ਸਾਰੇ ਕੱਪੜਿਆਂ ਨੂੰ। ਅਤੇ ਇਹ ਆਪਣਾ ਕੂਲਰ ਵੀ ਦੁਕਾਨ ਵਾਲਿਆਂ ਨੂੰ ਦਿੱਤਾ ਹੋਇਆ ਸੀਗਾ ਅਤੇ ਇਹ ਵੀ ਹਰਮਨ ਨੇ ਸਵੇਰੇ ਸਾਰਾ ਧੋਤਾ ਸਮਾਰ ਕੇ ਸਰਫ ਨਾਲ, ਪਾਣੀ ਨਾਲ, ਅਤੇ ਇਹਨੂੰ ਵੀ ਹੁਣ ਧੁੱਪੇ ਰੱਖਿਆ ਹੋਇਆ, ਇਹਨੂੰ ਵੀ ਆਪਾਂ ਅੰਦਰ ਸਾਂਭਾਂਗੇ। ਅਤੇ ਲਓ ਜੀ, ਅੱਜ ਤਾਂ ਕਵਰ ਕੂਵਰ ਵੀ ਸਾਰੇ ਅੱਜ ਬਦਲਾਂਗੇ ਆਪਾਂ। ਅਤੇ ਸਿਰਹਾਣਿਆਂ ਨੂੰ ਵੀ ਧੁੱਪ ਲਵਾਈ, ਰਜਾਈਆਂ ਨੂੰ ਧੁੱਪ ਲਵਾਈ, ਕੰਬਲਾਂ ਨੂੰ ਧੁੱਪ ਲਵਾਈ, ਸਾਰੇ ਕੱਪੜਿਆਂ ਨੂੰ ਬਹੁਤ ਵਧੀਆ ਧੁੱਪ ਲੱਗ ਗਈ, ਫੁੱਲ ਗਏ ਸੀਗੇ, ਗਰਮ ਹੋ ਗਏ। ਅਤੇ ਹੁਣ ਚਲੋ ਮੈਂ ਰੱਖ ਦਿੰਦੀ ਹਾਂ ਅੰਦਰ, ਅੰਦਰ ਸਾਂਭ ਦਿੰਦੇ ਹਾਂ। ਅਤੇ ਕਿਉਂਕਿ ਫਿਰ ਨਾ ਇਹ ਦੇਖੋ ਸ਼ਾਮ ਜਿਹੀ ਨੂੰ ਠੰਡ ਜਿਹੀ ਹੋਣ ਲੱਗ ਜਾਂਦੀ ਹੈ, ਫਿਰ ਆਪਣੇ ਰਜਾਈਆਂ ਠੰਡੀਆਂ ਹੋ ਜਾਣਗੀਆਂ। ਅਤੇ ਚਲੋ ਜੀ, ਆਪਾਂ ਹੁਣ ਦਮਾ ਦਮ ਆਪਣੇ ਘਰ ਦੀ ਸਾਰੀ ਸੈਟਿੰਗ ਕਰ ਲੈਂਦੇ ਹਾਂ। ਅਤੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਪਲੀਜ਼। ਮੈਨੂੰ ਵੀ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਅਤੇ ਵੀਡੀਓ ਨੂੰ ਫੁੱਲ ਵਾਚ ਕਰ ਦਿਆ ਕਰੋ। ਆ ਗਿੱਲਾ ਮਾੜਾ ਜਿਹਾ ਬਾਹਰ ਰੱਖੇ।
ਠੀਕ ਆ।
ਆ ਬਾਹਾਂ ਦੇਖ ਲੈ, ਬਾਹਰ ਨਿਕਲੀਆਂ ਪਈਆਂ ਨੇ। ਹੁਣ ਸਿਰ ਬਹਾ ਕੇ ਉਹੀ ਪਾਈ ਪੂਰੀਆਂ ਬਾਹਾਂ ਵਾਲੀ। ਤੇ ਲਓ ਜੀ, ਸ਼ਾਮ ਦਾ ਵੇਲਾ ਹੋ ਗਿਆ। ਮੇਰੇ ਸਾਰੇ ਬਹੁਤ ਵਧੀਆ ਮੇਰੇ ਟਾਈਮ ਨਾਲ ਸਾਰੇ ਕੰਮ ਵਧੀਆ ਨਿਬੜ ਗਏ ਸੀਗੇ। ਸਾਰੇ ਮੇਰੇ ਘਰ ਦੀ ਸਾਫ਼ ਸਫਾਈ ਹੋ ਗਈ, ਸਾਰੇ ਮੇਰੇ ਘਰ ਦੀ ਸੈਟਿੰਗ ਹੋ ਗਈ, ਕੱਪੜਾ ਲੀੜਾ ਧੋ ਕੇ ਸਾਰਾ ਮੈਂ ਕੁਛ ਸਾਂਭ ਤਾ। ਵੈਸੇ ਹਜੇ ਮੈਂ ਤੈਹਾਂ ਕਰਨੀਆਂ ਸੀਗੀਆਂ। ਮੈਂ ਕਿਹਾ ਚਲੋ ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਦੇਵਾਂ। ਸਬਜ਼ੀ ਦੀ ਤਿਆਰੀ ਕਰਤੀ ਸੀ, ਨਹਾ ਲਏ ਧੋ ਲਏ ਅਤੇ ਬੱਚੇ ਨੂੰ ਵੀ ਮੈਂ ਸਿਰੇ ਨਵ੍ਹਾਤਾ ਸੀਗਾ। ਵੈਸੇ ਸ਼ਨੀਵਾਰ ਸੀਗਾ, ਮੈਂ ਕਿਹਾ ਚਲੋ ਹੁਣ ਹੈ ਨਾ ਕੰਮ ਲੱਗੇ ਤਾਂ ਹੋਏ ਆ। ਅਤੇ ਫਿਰ ਮੈਂ ਬੱਚਿਆਂ ਨੂੰ ਸਿਰ ਵੀ ਨਵਾ ਕੇ ਬੱਚਿਆਂ ਦਾ ਸਿਰ ਵਾਹ ਵੀ ਦਿੱਤਾ ਸੀ। ਅਤੇ ਚਲੋ ਜੀ, ਫਿਰ ਮੈਂ ਲੱਗ ਗਈ ਸੀ ਸਬਜ਼ੀ ਦੀ ਤਿਆਰੀ ਕਰਨ।
ਤੇ ਚਲੋ ਪਿਆਜ਼ ਬਹੁਤ ਜ਼ਿਆਦਾ ਉਹ ਸੀਗੇ, ਕੌੜੇ ਸੀਗੇ ਤੇ ਕੁਛ ਮੈਨੂੰ ਜ਼ੁਕਾਮ ਤੇ ਖੰਘ ਵੀ ਬਹੁਤ ਜ਼ਿਆਦਾ ਹੋਇਆ ਪਿਆ ਤੇ ਉਹਦੇ ਕਰਕੇ ਬਹੁਤ ਔਖਾ ਹੋ ਰਿਹਾ ਸੀ ਮੈਨੂੰ। ਪਰ ਦੇਖੋ ਹੁਣ ਜਦ ਆਪਣਾ ਹੈ ਨਾ ਕੰਮ ਕਰੇ ਬਿਨਾਂ ਸਰਦਾ ਹੀ ਨਹੀਂ ਹੈਗਾ। ਤੇ ਚਲੋ ਜੀ, ਹੁਣ ਆਪਾਂ ਦਮਾ ਦਮ ਪਹਿਲਾਂ ਸਬਜ਼ੀ ਨੂੰ ਤੜਕਾ ਲਾ ਦਿੰਦੇ ਹਾਂ ਤੇ ਫਿਰ ਮੈਂ ਉੱਪਰੋਂ ਕੱਪੜੇ ਲਿਆ ਕੇ ਰੱਖੇ ਨੇ ਸਾਰੇ ਕੱਪੜੇ, ਕਿਉਂਕਿ ਸਵੇਰੇ ਸਾਜਰੀ ਲਾਤੀ ਸੀਗੀ ਮਸ਼ੀਨ, ਖੁਸ਼ੀ ਲੱਗ ਗਈ ਸੀਗੀ ਨੇ ਧੋਣ ਤੇ ਮੈਂ ਬਾਕੀ ਘਰ ਦੇ ਕੰਮ ਨਿਬੇੜੇ। ਤੇ ਹਾਂਜੀ, ਤੇ ਆਪਣਾ ਸਾਰਾ ਕੰਮ ਵਧੀਆ ਸਾਰਾ ਨਿਬੜ ਗਿਆ ਕੰਮ। ਕੱਪੜਾ ਲੀੜਾ ਮੈਂ ਪਹਿਲਾਂ ਲਾ ਲਾ ਕੇ ਰੱਖ ਲਿਆ ਸੀਗਾ ਸਾਰਾ, ਕਿਉਂਕਿ ਕੱਪੜੇ ਆਪਣੇ ਸਾਜਰੀ ਮਸ਼ੀਨ ਲਾਤੀ ਸੀ, ਉਹਦੇ ਕਰਕੇ ਆਪਣੇ ਸਾਰੇ ਕੱਪੜੇ ਬਹੁਤ ਵਧੀਆ ਧੁੱਪ 'ਚ ਸੁੱਕ ਗਏ ਨੇ। ਤੇ ਫਿਰ ਮੈਂ ਕੱਪੜੇ ਲਾ ਲਿਆਈ ਸੀ ਤੇ ਸਬਜ਼ੀ ਨੂੰ ਤੜਕਾ ਲਾ ਕੇ ਮੈਂ ਲੱਗ ਗਈ ਸੀ ਕੱਪੜੇ ਦੇ ਤੈਹਾਂ ਕਰਨ, ਕਿਉਂਕਿ ਕੱਪੜੇ ਕਾਫੀ ਹੋ ਗਏ ਸੀਗੇ ਸਾਡੇ ਸੀਗੇ, ਖੁਸ਼ੀ ਦੇ ਪਾਪਾ ਦੇ ਸੀਗੇ, ਕੁਛ ਬੱਚਿਆਂ ਦੀ ਡਰੈਸ ਸੀਗੀ, ਕਿਉਂਕਿ ਆਪਣੀ ਖੁਸ਼ੀ ਤਾਂ ਸਕੂਲ ਜਾਂਦੀ ਰਹੀ। ਤੇ ਚਲੋ ਇੱਕ ਦੋ ਕੁ ਸੂਟ ਸਾਡੇ ਨਵੇਂ ਸੀਗੇ ਜਿਹੜੇ ਅਸੀਂ ਪਾ ਕੇ ਗਏ ਸੀ, ਆਉਂਦੇ ਹੋਏ ਪਾ ਕੇ ਆਏ ਹਾਂ। ਤੇ ਚਲੋ ਜੀ, ਹੁਣ ਮੈਂ ਸਾਰੇ ਕੱਪੜਿਆਂ ਨੂੰ ਤੈਹਾਂ ਕਰ ਕਰਕੇ ਉਹਨਾਂ ਨੂੰ ਸਾਰੇ ਨੂੰ ਸਾਂਭੂੰਗੀ। ਤੇ ਸਬਜ਼ੀ ਆਪਣੀ ਬਣ ਗਈ ਆ, ਖੁਸ਼ੀ ਗੁੰਨ ਰਹੀ ਆ ਆਟਾ ਤੇ ਬਸ ਬਾਕੀ ਸਾਡਾ ਸਾਰਾ ਕੰਮ ਨਿਬੜ ਗਿਆ। ਤੇ ਬਸ ਇਹਨਾਂ ਨੂੰ ਹੁਣ ਅਸੀਂ ਦੋਨੇ ਜਾਣੀਆਂ ਮਾਵਾਂ ਧੀਆਂ ਲੱਗ ਕੇ ਦਮਾ ਦਮ ਰੋਟੀ ਖਵਾ ਕੇ ਸਭ ਬਸ ਆਪਣਾ ਸਾਰਾ ਰਸੋਈ ਦਾ ਕੰਮ ਨਿਬੜ ਜੂ। ਤੇ ਚਲੋ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਮੇਰੇ ਹੱਥ ਜੋੜ ਕੇ ਬੇਨਤੀ ਆ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤੁਹਾਨੂੰ ਫਿਰ ਮਿਲਦੇ ਹਾਂ। Okay, bye.